ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab JK News, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਜੇ ਗੱਲ ਕਰੀਏ ਸਰਚ ਦੀ, ਤਾਂ ਸਰਚ ਅਭਿਆਨ ਲਗਾਤਾਰ ਜੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੇ ਜਾਂਦੇ ਹਨ। ਅੱਜ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਸ ਸਮੇਂ ਕੋਲੀਆਂ ਹੋਵੇ ਜਾਂ ਸਰਹੱਦੀ ਏਰੀਏ ਦੇ ਨਾਲ ਕੋਈ ਵੀ ਪਿੰਡ ਲੱਗਦੇ ਹੋਣ, ਜਿੱਥੇ ਜਿਹੜਾ ਆ ਰੂਟੀਨ ਚੈਕਿੰਗ ਜਿਹੜੀ ਹੈ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖਦੇ ਹੋ ਵੀ ਗੁੱਜਰ ਬਸਤੀ ਦੇ ਵਿੱਚ ਜਿਹੜਾ ਹਰ ਇੱਕ ਵਹੀਕਲ ਹੋਵੇ ਚਾਹੇ ਘਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਇਸ ਤਰ੍ਹਾਂ ਦੀ ਹੋਵੇ ਚੀਜ਼, ਉਸ ਨੂੰ ਜਿਹੜਾ ਬੜੀ ਹੀ ਬਰੀਕੀ ਦੇ ਨਾਲ ਚੈੱਕ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਲੋਹੜੀ ਦਾ ਤਿਉਹਾਰ ਵੀ ਹੈਗਾ, ਤਿਉਹਾਰਾਂ ਨੂੰ ਲੈ ਕੇ ਜੇ ਗੱਲ ਕਰੀਏ 26 ਜਨਵਰੀ ਵੀ ਨਜ਼ਦੀਕ ਆ ਰਹੀ ਹੈ, ਉਸ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਵੱਲੋਂ ਨਿਗਾਹ ਬਣਾਈ ਹੋਈ ਹੈ। ਇਸ ਸਮੇਂ ਸੁਖਜਿੰਦਰ ਸਿੰਘ ਥਾਪਰ ਡੀਐਸਪੀ ਜਿਹੜੇ ਹਨ, ਇਸ ਸਰਚ ਦੀ ਜਿਹੜੀ ਅਗਵਾਈ ਭਰਦੇ ਹੋਏ ਉਹਨਾਂ ਨਾਲ ਜੋ ਗੱਲਬਾਤ ਹੋਈ ਹੈ, ਸੁਣਾਉਂਦੇ ਤੁਹਾਨੂੰ ਆਪਣੇ ਚੈਨਲ ਤੇ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK News.
Sir, ਸਰਹੱਦੀ ਏਰੀਏ 'ਚ ਜਿਹੜੀ ਸਰਚ ਕੀਤੀ ਜਾ ਰਹੀ, ਕੋਈ ਇਨਪੁਟ ਹੈਗੀ ਹੈ ਕਿ ਜਾਂ ਵੈਸੇ ਰੂਟੀਨ ਟੈਸਟ ਹੈਗੀ ਚੈਕਿੰਗ?
ਬ੍ਰਦਰ, ਇਸ ਤਰ੍ਹਾਂ ਕਿ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਤੁਹਾਨੂੰ ਪਤਾ ਹੀ ਹੈ ਸਾਡੇ ਸਰਚ ਅਭਿਆਨ ਜਿਹੜੇ ਲਗਾਤਾਰ ਜਾਰੀ ਨੇ ਔਰ ਚੱਲਦੇ ਰਹਿੰਦੇ ਨੇ, ਈਵਨ ਕਿ ਸਾਡੇ ਕਾਫੀ ਲੰਬੇ ਸਮੇਂ ਤੋਂ ਵੀ ਚੱਲਦੇ ਆ ਰਹੇ ਨੇ। ਇਸੇ ਕੜੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਤਿਉਹਾਰ ਆ ਰਹੇ ਨੇ ਜਾਂ 26 ਜਨਵਰੀ ਆ ਰਹੀ ਹੈ, ਵਟਐਵਰ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀ ਪੁਲਿਸ ਫੋਰਸ ਨੂੰ ਹੋਰ ਚੁਸਤ ਦਰੁਸਤ ਕਰਨ ਵਾਸਤੇ ਇਲਾਕੇ ਦੇ ਵਿੱਚ ਆਪਣੀ ਸਾਡੀਆਂ ਘਾਤਕ ਟੀਮਸ, ਐਸਓਜੀ ਟੀਮਸ, ਬੀਐਸਐਫ ਨੂੰ ਨਾਲ ਲੈ ਕੇ ਔਰ ਇਹ ਤੋਂ ਇਲਾਵਾ ਵੀ ਹੋਰ ਵੀ ਏਜੰਸੀਜ਼ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਨਾਲ ਜਿਹੜੀ ਹੈ ਇੱਥੇ ਸਰਚ ਅਭਿਆਨ ਜਿਹੜੇ ਆ ਚਲਾਏ ਜਾ ਰਹੇ ਨੇ ਸਰਹੱਦੀ ਏਰੀਏ ਦੇ ਵਿੱਚ, ਤਾਂ ਜੋ ਕੋਈ ਵੀ ਜਿਹੜਾ ਇੱਥੇ ਸ਼ੱਕੀ ਬੰਦਾ ਜਾਂ ਸ਼ੱਕੀ ਵਹੀਕਲ ਜਾਂ ਵਟਐਵਰ ਕੋਈ ਚੀਜ਼ ਪਈ ਹੈਗੀ ਹੈ, ਤਾਂ ਉਹਨੂੰ ਸਮੇਂ ਸਿਰ ਰਹਿੰਦੇ ਆਪਾਂ ਕਰਕੇ ਟੈਕਲ ਕਰ ਸਕੀਏ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਇਹ ਸਰਚ ਅਭਿਆਨ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਹਿਲਾਂ ਵੀ ਚੱਲ ਰਹੇ ਨੇ, ਹੁਣ ਵੀ ਚੱਲ ਰਹੇ ਆ, ਈਵਨ ਕਿ ਦਿਨ ਰਾਤ ਚੱਲ ਰਹੇ ਨੇ। ਤੇ ਸੋ ਇਹ ਸਾਡੇ ਇਸ ਏਰੀਏ ਨੂੰ ਹੋਰ ਪੁਲਿਸ ਫੋਰਸ ਦੇ ਨਾਲ ਮਜ਼ਬੂਤ ਕਰਨ ਵਾਸਤੇ ਅਭਿਆਨ ਚਲਾਇਆ ਜਾ ਰਿਹਾ।
ਸਰਹੱਦੀ ਲੋਕਾਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ?
ਔਰ ਇਹਦੇ ਵਿੱਚ ਸਾਡੀ ਲੋਕਾਂ ਅੱਗੇ ਵੀ ਇਹ ਅਪੀਲ ਹੈਗੀ ਹੈ, ਜਿਹੜੇ ਆਪਣੇ ਇਲਾਕੇ ਦੇ ਵਾਸੀ ਹੈਗੇ ਨੇ, ਵੈਸੇ ਵੀ ਇਸ ਏਰੀਏ ਦੇ ਲੋਕ ਜਿਹੜੇ ਕਾਫੀ ਕੋਆਪਰੇਟਿਵ ਪੁਲਿਸ ਦੇ ਨਾਲ ਹੈਗੇ ਨੇ, ਤੇ ਸਾਡੀ ਫੇਰ ਵੀ ਉਹਨਾਂ ਨੂੰ ਅਪੀਲ ਹੈਗੀ ਹੈ ਕਿ ਤੁਹਾਨੂੰ ਜੇ ਲੱਗਦਾ ਵੀ ਗਾਹੇ ਬਗਾਹੇ ਕੋਈ ਵੀ ਬੰਦਾ ਬਾਹਰੋਂ ਆ ਕੇ ਸ਼ੱਕੀ ਲੱਗਦਾ ਜਾਂ ਕੋਈ ਸ਼ੱਕੀ ਵਹੀਕਲ ਹੈਗਾ ਜਾਂ ਤੁਹਾਨੂੰ ਲੱਗਦਾ ਕਿ ਕੋਈ ਐਸੀ ਵੈਸੀ ਗਤੀਵਿਧੀ ਹੋ ਰਹੀ ਹੈ, ਤੁਰੰਤ ਜਿਹੜਾ ਸਾਡੇ ਨੋਟਿਸ ਵਿੱਚ, ਪੁਲਿਸ ਫੋਰਸ ਦੇ ਨੋਟਿਸ ਵਿੱਚ ਲਿਆਂਦਾ ਜਾਵੇ ਔਰ ਤਾਂ ਜੋ ਸਮੇਂ ਰਹਿੰਦਿਆਂ ਨਿਜਾਤ ਉਹਦਾ ਆਪਾਂ ਹੱਲ ਕਰ ਸਕੀਏ ਜਾਂ ਉਹ 'ਤੇ ਜੋ ਵੀ ਆ ਕਾਬੂ ਪਾ ਸਕੀਏ। Thank you very much.